परमपिता परमेश्वर भगवान श्री शेषनाग जी महाराज की जय, गुरु महाराज जी की मेरे दी जय, ਜਿਹੜੇ ਉਹਨਾਂ ਦੇ ਗੁਰੂ ਜੀ ਨੇ ਉਹਨਾਂ ਦੀ ਵੀ ਜੈ, ਵਿਸ਼ਨੂੰ ਬ੍ਰਹਮਾ ਮਹੇਸ਼ ਜੀ ਦੀ ਜੈ। ਮੈਂ ਅੱਜ ਪਰਮਪਿਤਾ ਪਰਮੇਸ਼ਵਰ ਸ਼੍ਰੀ ਸ਼ੇਸ਼ਨਾਗ ਜੀ ਦੀ ਗੋਦ 'ਚ ਬਿਰਾਜਮਾਨ ਜਿੰਨੀ ਸਾਰੀ ਸਾਧ ਸੰਗਤ ਆਈ ਸੀ, ਉਹਨਾਂ ਦਾ ਅਤੀ ਦਿਲ ਤੋਂ ਆਭਾਰੀ ਹਾਂ। ਇਹ ਸਾਡਾ ਵਾਰਸ਼ਿਕ ਸੰਮੇਲਨ ਹੈ ਜਿਹੜਾ ਅਸੀਂ ਮਨਾਉਂਦੇ ਹਾਂ। ਸਾਡੀ ਲੋਕਲ ਲੈਂਗੁਏਜ ਨੂੰ ਮੇਲ ਦਾ ਨਾਂ ਵੀ ਦਿੱਤਾ ਜਾਂਦਾ। ਔਰ ਜਿਹੜਾ ਅੱਜ ਦਾ ਦਿਹਾੜਾ ਹੈ, ਮਗੇਰ ਦੀ ਪੂਰਨਿਮਾ, ਇਹ ਬੜਾ ਅਤੀ ਉੱਤਮ ਹੈ। ਅਸੀਂ ਕੋਈ ਵੀ ਦਿਨ ਮਨਾਉਣਾ ਹੋਵੇ, ਉਹਨੂੰ ਪਹਿਲੇ ਦੇਖਦੇ ਹਾਂ ਕਿ ਉਹ ਦਿਨ ਦਾ ਮਹਾਤਮ ਕੀ ਹੈ। ਜਿਹੜਾ ਇਹ ਦਿਨ ਹੈ, ਇਸ ਦਿਨ ਸ੍ਰਿਸ਼ਟੀ ਦੀ ਉਤਪਤੀ ਹੋਈ ਸੀ। ਵਿਸ਼ਨੂੰ, ਬ੍ਰਹਮਾ, ਮਹੇਸ਼ ਜਿਹੜੇ ਸੀਗੇ, ਉਹ ਪ੍ਰਗਟ ਹੋਏ ਸਨ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਦਾ ਸੰਚਾਲਨ ਕਰਨਾ ਸੀ। ਔਰ ਐਡਾ ਵੱਡਾ ਇਹ ਦਿਨ ਹੈ, ਉਸ ਦਿਨ ਦੀ ਵਜ੍ਹਾ ਕਰਕੇ ਮੇਰੇ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਜਗ੍ਹਾ ਦੇ ਉੱਪਰ ਮਹਾਰਾਜ ਬਾਬਾ ਸ਼੍ਰੀ ਸ਼ੇਸ਼ਨਾਗ ਜੀ ਦਾ ਸਥਾਪਨ ਕੀਤਾ ਗਿਆ। ਔਰ ਅੱਜ ਜਿਹੜਾ ਆ ਉਹਨਾਂ ਦੀ ਅਤੀ ਕਿਰਪਾ, ਔਰ ਇੰਨੀ ਕੁ ਜ਼ਿਆਦਾ ਕਿਰਪਾ ਹੈ ਕਿ ਸਾਡਾ ਜਿੰਨਾ ਵੀ ਏਰੀਆ ਹੈ, ਉਹ ਬਾਬਾ ਜੀ ਨੂੰ ਧੰਨੇ ਧੰਨੇ ਕਰਕੇ ਪੂਜਦਾ। ਔਰ ਜਿੰਨੀਆਂ ਸੰਗਤ ਇੱਥੇ ਆਂਦੀ ਹੈ, ਉਹ ਬਾਬਾ ਸ਼ੇਸ਼ਨਾਗ ਜੀ ਦੇ ਨਤਮਸਤਕ ਹੋ ਕੇ ਔਰ ਮੂੰਹ ਮੰਗਿਆ ਜਿਹੜਾ ਆਪਣਾ ਹੈ, ਉਹ ਵਰਦਾਨ ਪਾਉਂਦੇ ਨੇ। ਜਿਹੜੇ ਨਿਰੋਗੀ ਲੋਕ ਨੇ, ਉਹਨਾਂ ਨੂੰ ਮਹਾਰਾਜ ਜੀ ਨੇ ਕਾਇਆ ਦਿੱਤੀ, ਨਿਰਧਨ ਜਿਹੜੇ ਸੀ ਉਹਨਾਂ ਨੂੰ ਮਾਇਆ ਦਿੱਤੀ ਹੈ, ਜਿਹੜੇ ਨਿਰਸੰਤਾਨ ਸੀ ਉਹਨਾਂ ਨੂੰ ਸੰਤਾਨ ਦਿੱਤੀ ਹੈ। ਮੈਂ ਇੱਕ ਬੜਾ ਸਧਾਰਨ ਵਿਅਕਤੀ, ਮਤਲਬ ਕਿ ਇੱਕ ਐਜ਼ ਏ ਕਿਸਾਨ, ਛੋਟਾ ਮੋਟਾ ਫਾਰਮਿੰਗ ਕਰਦਾ ਸੀਗਾ ਆਪਣੀ। ਸਾਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਮਹਾਰਾਜ ਕਿਸ ਤਰ੍ਹਾਂ ਸਾਡੇ ਕੋਲੋਂ ਅੱਛੇ ਕੰਮ ਕਰਾ ਰਹੇ ਨੇ। ਸੋਰਾਇਸਿਸ ਜਿਹੜੀ ਵਰਲਡ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ, ਜਿਹਦਾ ਕੋਈ ਟ੍ਰੀਟਮੈਂਟ ਨਹੀਂ, ਬਾਬਾ ਜੀ ਦੇ ਆਸ਼ੀਰਵਾਦ ਨਾਲ ਇੱਥੇ ਸੋਰਾਇਸਿਸ ਠੀਕ ਹੋ ਰਿਹਾ। ਉਹ ਜਿੰਨੀ ਕਿਰਪਾ ਸੀ, ਜਦੋਂ ਇੱਥੇ ਸਥਾਪਨ ਹੋਇਆ ਸੀ, ਮੈਂ ਜਦੋਂ ਵੀ ਆਪਣੇ ਗੁਰੂ ਜੀ ਦੇ ਸਥਾਨ ਤੇ ਜਾਂਦਾ ਤੇ ਮੈਂ ਇੱਥੇ ਆਪਣੇ ਗੁਰੂ ਜੀ ਨੂੰ ਜਾ ਕੇ ਇੱਕ ਨਿਵੇਦਨ ਕਰਨਾ ਕਿ ਹੇ ਪਰਮਪਿਤਾ ਪਰਮੇਸ਼ਵਰ, ਹੇ ਮੇਰੇ ਗੁਰੂ ਜੀ ਮਹਾਰਾਜ, ਤੁਸੀਂ ਜੋ ਮੈਨੂੰ ਦਿੱਤਾ ਉਹ ਬਾਕੀ ਨੂੰ ਵੀ ਦਿਓ। ਜੋ ਮੇਰੇ ਗੁਰੂ ਜੀ ਨੇ ਮੈਨੂੰ ਦਿੱਤਾ, ਉਹ ਕਿਸੇ ਨੂੰ ਨਹੀਂ ਦਿੱਤਾ। ਮੇਰੇ ਨਾਲ ਦੇ ਜਿੰਨੇ ਵੀ ਮੇਰੇ ਸਾਥੀ ਨੇ, ਮੈਂ ਉਹਨਾਂ ਨੂੰ ਨਾਲ ਲੈ ਕੇ ਮੈਂ ਬਾਰ-ਬਾਰ ਉਹਨਾਂ ਨੂੰ ਸਮਝਾਉਣਾ ਕਿ ਜੋ ਮੈਨੂੰ ਉਹਨਾਂ ਨੇ ਦਿੱਤਾ, ਉਹ ਕਿਸੇ ਨੇ ਦਿੱਤਾ। ਸੋਰਾਇਸਿਸ ਤੋਂ ਬਾਅਦ ਕੁਸ਼ਟ ਹੈ, ਕੋੜ੍ਹ ਦੀ ਫਸਟ ਸਟੇਜ ਹੈ। ਸਾਡੇ ਇੱਥੇ ਲੀਵਰ ਸੋਰਾਇਸਿਸ ਦੇ ਲੋਕ ਠੀਕ ਹੋ ਰਹੇ ਨੇ। ਮੈਨੂੰ ਪਤਾ ਨਹੀਂ ਸੀ ਉਹਨਾਂ ਔਸ਼ਧੀਆਂ ਦਾ ਕਿ ਇਹ ਦਿਵਯ ਗਿਆਨ ਜਿੰਨਾ ਵੀ ਹੈ ਸਾਰਾ ਬਾਬਾ ਸ਼ੇਸ਼ਨਾਗ ਜੀ ਔਰ ਮੇਰੇ ਗੁਰੂ ਜੀ ਦਾ ਆਸ਼ੀਰਵਾਦ ਹੈ।
ਮੈਂ ਆਪਣੇ ਗੁਰੂ ਜੀ ਤੋਂ ਇੱਕ ਸਟੈਪ ਵੀ ਅੱਗੇ ਨਹੀਂ ਲੰਘਦਾ। ਮੇਰੇ ਗੁਰੂ ਜੀ ਮੈਨੂੰ ਜੋ ਮਰਜ਼ੀ ਕਹਿਣ, ਜਿਸ ਤਰ੍ਹਾਂ ਮਰਜ਼ੀ ਮੈਨੂੰ ਕਹਿਣ, ਇਹ ਕਰ, ਉਹ ਕਰ, ਮੈਂ ਉਸ ਮਰਿਆਦਾ ਨੂੰ ਬਿਲਕੁਲ ਵੀ ਨਹੀਂ ਅੱਗੇ ਜਾਣ ਦਿੰਦਾ। ਮਰਿਆਦਾ ਦੇ ਵਿੱਚ ਰਹਿਣਾ। ਔਰ ਮੈਂ ਕਹਿੰਦਾ ਕਿ ਮਾਤਾ ਪਿਤਾ ਔਰ ਗੁਰੂ ਦੀ ਪੂਜਾ ਕੀਤਿਆਂ ਸੰਸਾਰ ਦੀ ਕੋਈ ਐਸੀ ਚੀਜ਼ ਨਹੀਂ ਜਿਹੜੀ ਤੁਹਾਨੂੰ ਪ੍ਰਾਪਤ ਨਹੀਂ ਹੋ ਸਕਦੀ। ਸਾਡੇ ਇੱਥੇ ਸਥਾਨ ਦੇ ਉੱਪਰ ਪੀਲੀਆ ਜਿਹੜਾ ਕਿਸੇ ਦਾ ਠੀਕ ਨਹੀਂ ਹੁੰਦਾ, ਇੱਥੇ ਆ ਕੇ ਉਹ ਲੋਕੀ ਠੀਕ ਹੋ ਜਾਂਦੇ। ਮੈਨੂੰ ਆਪ ਹੀ ਸਮਝ ਨਹੀਂ ਆਉਂਦੀ ਕਿ ਮੇਰੇ ਪਰਮਪਿਤਾ ਪਰਮੇਸ਼ਰ, ਮੇਰੇ ਗੁਰੂ ਜੀ ਮਹਾਰਾਜ ਜੀ ਦੇ ਆਸ਼ੀਰਵਾਦ 'ਚ ਇੰਨੀ ਤਾਕਤ ਹੈ ਔਰ ਇਸ ਤਾਕਤ ਨੂੰ ਮੈਂ ਸੰਭਲਣ ਜੋਗਾ ਨਹੀਂ ਹਾਂ। ਔਰ ਮੈਂ ਹਮੇਸ਼ਾ ਬਾਕੀ ਵੀ ਭੈਣ ਭਰਾਵਾਂ ਨੂੰ ਕਹਿੰਦਾ ਕਿ ਜਿਹਨੂੰ ਜਿਹਨੂੰ ਮੰਨਦੇ ਹੋ, ਉਹਦੇ ਨਤਮਸਤਕ ਰਵੋ ਔਰ ਪਰਮਪਿਤਾ ਪਰਮੇਸ਼ਵਰ ਦੀ ਜਿਹੜੀ ਕਿਰਪਾ ਆ, ਉਹਨੂੰ ਪ੍ਰਾਪਤ ਕਰੋ। ਔਰ ਜਿੱਦਾਂ ਮੇਰਾ ਜੀਵਨ ਧੰਨਯ ਹੋਇਆ, ਤੁਸੀਂ ਵੀ ਕਰੋ। ਮੈਂ ਸੇਵਾ ਕਰਨ ਦੇ ਕਾਬਲ ਨਹੀਂ ਸੀ। ਮੈਨੂੰ ਹਿਊਮਨ ਗਲੋਬਲ ਪੀਸ ਯੂਨੀਵਰਸਿਟੀ ਨੇ ਡਾਕਟਰੇਟ ਦੀ ਡਿਗਰੀ ਨਾਲ ਨਿਵਾਜਿਆ। ਮੈਂ ਜਿਸ ਚੀਜ਼ ਦੀ ਉਮੀਦ ਵੀ ਨਹੀਂ ਕਰ ਸਕਦਾ ਕਿ ਅੱਜ ਮੈਂ PhD rank ਦਾ ਬਣਿਆ, ਔਰ ਮੈਂ ਬਣਿਆ ਕਿਹਦੇ ਕਰਕੇ ਆ? ਆਪਣੇ ਗੁਰੂ ਮਹਾਰਾਜ ਜੀ ਦੇ ਕਰਕੇ, ਕਿ ਮੈਨੂੰ ਲੋਕੀ ਡਾਕਟਰ ਕਹਿੰਦੇ ਔਰ ਮੇਰੇ ਕੋਲ ਮੈਨੂੰ ਡਿਗਰੀ ਦਿੱਤੀ ਗਈ ਹੈ, ਜਿਹੜੀ ਨਾਮੁਮਕਿਨ ਚੀਜ਼ ਹੈ। ਔਰ ਮੈਂ ਆਪਣੇ ਜੀਵਨ ਦੇ ਅੰਦਰ ਇਸੇ ਤਰ੍ਹਾਂ ਆਪਣੇ ਗੁਰੂ ਜੀ ਦੇ ਚਰਨਾਂ ਦੇ ਵਿੱਚ, ਬਾਬਾ ਸ਼ੇਸ਼ਨਾਗ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਰਵਾਂਗਾ ਔਰ ਆਪਣਾ ਜੀਵਨ ਜਿਹੜਾ ਹੈ ਹਮੇਸ਼ਾ ਜਿਸ ਤਰ੍ਹਾਂ ਮੇਰੇ ਗੁਰੂ ਜੀ ਨੇ ਕਿਹਾ, ਉਸ ਤਰ੍ਹਾਂ ਮੈਂ ਸਮਾਜ ਦੀ ਸੇਵਾ 'ਚ ਲੱਗਾ ਰਵਾਂਗਾ। ਔਰ ਜਿਹੜੇ ਮੇਰੇ ਸਵਾਸ ਨੇ, ਉਹ ਪਰਮਪਿਤਾ ਪਰਮੇਸ਼ਵਰ ਜੀ ਦੇ ਧਿਆਨ 'ਚ ਰੱਖਦੇ ਹੋਇਆ, ਮੇਰੇ ਗੁਰੂ ਜੀ ਦੇ ਕਿਰਪਾ ਦੇ ਨਾਲ ਲਾਸਟ ਦਮ ਤੱਕ ਜੋ ਮੈਨੂੰ ਇਹਨਾਂ ਆਸ਼ੀਰਵਾਦ ਦਿੱਤਾ ਸੀ, ਉਹ ਆਸ਼ੀਰਵਾਦ ਬਣਿਆ ਰਹੇ ਤੇ ਮੇਰੀ ਮਤੀ ਵੀ ਭ੍ਰਸ਼ਟ ਨਾ ਹੋਏ। ਔਰ ਮੈਂ ਆਪਣੇ ਸਮਾਜ ਦੀ, ਆਪਣੇ ਗੁਰੂ ਮਹਾਰਾਜ ਦੀ ਔਰ ਆਪਣੇ ਜਿੰਨੇ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ, ਉਹਨਾਂ ਦੀ ਸੇਵਾ ਕਰਦਾ ਰਵਾਂ। ਜੈ ਗੁਰੂ ਮਹਾਰਾਜ, ਜੈ ਬਾਬਾ ਸ਼ੇਸ਼ਨਾਗ ਜੀ।
बाबा शेषनाग महाराज की जय, गुरुजनों की जय हो, बाबा गणेश्वर महाराज की भी जय हो। ਮੈਂ ਇੱਥੇ ਕੋਈ 4 ਤੋਂ 5 ਸਾਲ ਹੋ ਗਿਆ ਮੈਨੂੰ ਇੱਥੇ ਆਂਦੇ ਹੋਏ। ਮੈਂ ਐਸੇ ਐਸੇ ਕੇਸ ਦੇਖੇ ਆ, ਮੈਂ ਵੈਸੇ ਮੈਡੀਕਲ ਲਾਈਨ 'ਚ ਰਿਹਾ, ਐਸੇ ਐਸੇ ਕੇਸ ਦੇਖੇ ਆ ਜਿਹਨਾਂ ਡਾਕਟਰਾਂ ਨੇ ਵੀ ਜਿਨ੍ਹਾਂ ਨੂੰ ਜਵਾਬ ਦਿੱਤਾ ਦਾ ਸੀ, ਲਾਸਟ ਸਟੇਜ ਸੀ, ਉਹ ਵੀ ਇੱਥੇ ਠੀਕ ਹੋਏ ਨੇ।
ਔਰ ਇੱਕ ਐਸੀ ਬਿਮਾਰੀ ਜਿਹੜੇ ਮਹਾਰਾਜ ਜੀ ਨੇ ਹੁਣੇ ਨਾਮ ਲਿਆ, ਸੋਰਾਇਸਿਸ। ਮੈਂ ਵੈਸੇ 20 ਸਾਲ ਮੈਡੀਕਲ ਲਾਈਨ 'ਚ ਰਿਹਾ ਵੀ ਮੈਡੀਕਲ ਲਾਈਨ ਹੈ ਜਿਹੜੀ, ਕਿਸੇ ਵੀ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ। ਔਰ ਜਿੱਥੇ ਡਾਕਟਰ ਫੇਲ ਹੈਗੇ ਨਾ, ਉੱਥੋਂ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਇੰਨਾ, ਉੱਥੋਂ ਹਰ ਬਿਮਾਰੀ ਦਾ ਇੱਥੇ ਇਲਾਜ ਹੁੰਦਾ ਹੈ। ਵੱਡੇ ਵੱਡੇ, ਮੈਂ ਅਜੇ 1 ਸਾਲ ਪਹਿਲਾਂ ਦੀ ਗੱਲ ਹੈਗੀ ਕਿ ਹਰਿਆਣੇ ਤੋਂ, ਜੀਂਦ ਹਰਿਆਣੇ 'ਚ ਪੈਂਦਾ, ਉੱਥੇ ਇੱਕ ਪ੍ਰੋਬਲਮ ਹੋਈ ਸੀ ਪਾਣੀ ਦੀ ਵਜ੍ਹਾ ਕਰਕੇ, ਜਿਹਦੇ ਕਰਕੇ ਡਾਕਟਰਾਂ ਦੀ ਸਮਝ ਤੋਂ ਬਾਹਰ ਸੀ। ਕਿਸੇ ਦੀ ਤਰ੍ਹਾਂ ਉਹਨਾਂ ਨੂੰ ਮਤਲਬ ਕਿਸੇ ਕੋਲੋਂ ਪਤਾ ਲੱਗਾ, ਉਹ ਬਾਬਾ ਜੀ ਦੇ ਆਏ। ਉਹ ਪ੍ਰੋਬਲਮ ਕੀ ਸੀ ਕਿ ਉਹਨਾਂ ਦੀਆਂ ਆਈ ਸਾਈਡ ਬੰਦ ਹੋ ਰਹੀਆਂ ਸੀ। ਇਹ ਮੈਂ ਅੱਖਾਂ ਦੇਖਿਆ, ਜਿਹੜੀ ਹਕੀਕਤ ਆ ਉਹ ਮੈਂ ਤੁਹਾਨੂੰ ਦੱਸ ਰਿਹਾ। ਅੱਖਾਂ ਉਹਨਾਂ ਦੀਆਂ ਬੰਦ ਹੋ ਰਹੀਆਂ, ਇੱਕ ਪੇਸ਼ੈਂਟ ਠੀਕ ਹੋਇਆ ਉਹਨਾਂ ਕਾਫੀ, ਮਤਲਬ ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਹੈ ਕਿ ਹਰ ਤਰ੍ਹਾਂ ਦਾ ਪੇਸ਼ੈਂਟ ਇੱਥੇ ਠੀਕ ਹੁੰਦਾ ਹੈ। ਲਾਇਲਾਜ ਰੋਗ, ਜਿਹਦਾ ਕੋਈ ਇਲਾਜ ਹੀ ਨਹੀਂ ਹੈ, ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਹੈ ਕਿ ਹਰ ਬਿਮਾਰੀ ਦਾ ਇੱਥੇ ਇਲਾਜ ਹੋ ਰਿਹਾ। ਬਾਕੀ ਗੁਰੂ ਜੀ ਦਾ ਆਸ਼ੀਰਵਾਦ ਆ ਸਾਡੇ ਤੇ। ਮੈਂ ਵੀ ਬੜਾ ਭਟਕਿਆ ਇੱਥੇ, ਪਰ ਪਤਾ ਨਹੀਂ ਬਾਬਾ ਜੀ ਦੀ ਐਸੀ ਕਿਰਪਾ, ਉਹਨਾਂ ਨੇ ਆਪਣੇ ਚਰਨਾਂ 'ਚ ਲਾਇਆ। ਅੱਜ ਬਾਬਾ ਜੀ ਦੀ ਇੰਨੀ ਕੁ ਕਿਰਪਾ ਵੀ ਮੇਰੇ ਕੋਲ ਵੀ ਪੇਸ਼ੈਂਟ ਜਿਹੜੇ ਆ ਰਹੇ ਨੇ, ਕੋਈ ਬਿਹਾਰ, ਕੋਈ ਕਲਕੱਤਾ, ਕੋਈ ਜੰਮੂ ਤੋਂ, ਇਹ ਸਾਰੀ ਬਾਬਾ ਜੀ ਦੀ ਖੇਡ ਹੈ, ਸਭ ਹੀ ਉਹਨਾਂ ਦੀ ਲੀਲਾ ਹੈਗੀ। ਮੈਂ ਬਾਬਾ ਜੀ ਦਾ ਫਿਰ ਜੈਕਾਰਾ ਲਾ ਕੇ ਸਮਾਪਤ। ਬੋਲੀਏ ਜੈ ਜੈ ਬਾਬਾ ਸ਼ੇਸ਼ਨਾਗ ਮਹਾਰਾਜ ਕੀ ਜੈ।